ਅਸੀਂ ਇੱਕ ਬਲੈਕਆਊਟ ਦੀ ਵੀ ਡ੍ਰਿਲ ਕਰ ਰਹੇ ਹਾਂ ਜੀ ਰਾਤ ਨੂੰ ਰਾਤ ਨੂੰ 8 ਤੋਂ ਲੈ ਕੇ 8:10 ਤੱਕ ਯਾਨੀ ਕਿ ਸਿਰਫ 10 ਮਿੰਟ ਵਾਸਤੇ ਸਿਰਫ ਨੰਗਲ ਸ਼ਹਿਰ ਦੇ ਵਿੱਚ ਅਸੀਂ ਇੱਕ ਬਲੈਕਆਊਟ ਦਾ ਪ੍ਰੀਪਲੈਨਡ ਡ੍ਰਿਲ ਤਿਆਰ ਕੀਤੀ ਹੋਈ ਹੈ ਜੀ ਇਹਦੇ ਤਹਿਤ ਸਾਡਾ ਜਿਹੜਾ ਨੰਗਲ ਸ਼ਹਿਰ ਹੈਗਾ ਉਹਦੇ ਵਿੱਚ ਸਾਇਰਨ ਵੱਜਣਗੇ ਤੇ ਦੁਬਾਰ ਤੋਂ ਮੈਂ ਸਾਰਿਆਂ ਨੂੰ ਇਹੀ ਅਪੀਲ ਕਰਦੇ ਹਾਂ ਘਬਰਾਉਣ ਦੀ ਕੋਈ ਜ਼ਰੂਰਤ ਨਹੀਂ ਹੈ ਇਹ ਵੀ ਇੱਕ ਤਿਆਰੀ ਦੀ ਪ੍ਰਕਿਰਿਆ ਹੈਗੀ ਹੈ ਸਾਨੂੰ ਹਮੇਸ਼ਾ ਤਿਆਰ ਰਹਿਣਾ ਚਾਹੀਦਾ ਹੈ ਕਿਸੇ ਵੀ ਆਪਦਕ ਵਾਸਤੇ ਤੇ ਉਹਦੇ ਤਹਿਤ ਮੈਂ ਅਪੀਲ ਕਰਦਾ ਕਿ ਜਿਹੜੇ ਬਲੈਕਆਊਟ ਡ੍ਰਿਲ ਹੈ ਉਹਦੇ ਵਿੱਚ ਸਾਰੇ ਸੁਰੱਖਿਤ ਰਹਿਣ ਆਪਦਾ ਆਪਦਾ ਧਿਆਨ ਰੱਖਣ ਆਪਣੇ ਪਰਿਵਾਰ ਦਾ ਧਿਆਨ ਰੱਖਣ ਤੇ ਸਿਰਫ 10 ਮਿੰਟ ਵਾਸਤੇ ਕੀਤੀ ਜਾਏਗੀ ਜਿਹੜੇ ਸਾਡੇ ਕ੍ਰਿਟੀਕਲ ਪੁਆਇੰਟਸ ਹੈ ਹਸਪੀਟਲਸ ਜਾਂ ਕੋਈ ਵੀ ਹੋਰ ਕ੍ਰਿਟੀਕਲ ਪੁਆਇੰਟਸ ਹੈ ਉੱਥੇ ਸਾਡੇ ਜਿਹੜੀ ਪਾਵਰ ਦਾ ਬੈਕਅਪ ਹੈਗਾ ਉਹ ਬਿਲਕੁਲ ਲਗਾਤਾਰ ਚੱਲ ਰਿਹਾ ਹੈ ਸਰ ਜਦੋਂ ਕਾਰਗਿਲ ਉਸੂਦੋ ਸਨਿਦ ਮੰਡਲ ਤੋਂ ਆਪਣੇ ਨੂੰ ਕਿ ਇਸ ਵਾਰ ਵੀ ਇਸ ਤਰ੍ਹਾਂ ਨਾਲ ਸੈਂਸਿਟਿਵ ਹੋ ਜਾਏਗੀ ਇਹਨਾਂ ਇਹ ਕੋ ਆਪਣਾ ਇਹ ਕਾਫੀ ਕ੍ਰਿਟੀਕਲ ਇਨਫਰਾਸਟ੍ਰਕਚਰ ਹੈਗਾ ਜੀ ਜਿਹੜਾ ਕਿ ਸਾਡੀ ਜ਼ਿੰਮੇਵਾਰੀ ਬੰਦੀ ਹੈ ਇਹਦੇ ਵਾਸਤੇ ਅਸੀਂ ਪੂਰੇ ਮੁਸ਼ਤਿਹਦ ਰਹੀਓ ਸਵੇਰ ਤੋਂ ਲਗਾਤਾਰ ਅਸੀਂ ਰਾਤ ਤੱਕ ਕੈਮ ਕੀਤਾ ਹੋਇਆ ਹੈ ਪੀਵੀਐਮਪੀ ਦੇ ਸੀਨੀਅਰ ਮੋਸਟ ਅਫੀਸ਼ੀਅਲਸ ਦੇ ਨਾਲ ਨਾਲ ਹੀ ਪੰਜਾਬ ਹੈੱਡਕੁਆਟਰ ਦੇ ਨਾਲ ਤੇ ਨਾਲ ਹੀ ਸਾਡੀ ਜਿਹੜੀ ਵੈਸਟਰਨ ਕਮਾਂਡ ਹੈ ਉਹਦੇ ਨਾਲ ਤੇ ਸਾਰੇ ਅਸੀਂ ਰਾਤ ਤੱਕ ਕੈਮ ਕੀਤਾ ਹੋਇਆ ਤੇ ਜਿਹੜੇ ਵੀ ਪੁਖਤਾ ਪ੍ਰਬੰਧ ਨੇ ਐਸ ਪਰ ਪ੍ਰੋਟੋਕਾਲ ਜਿਹੜੇ ਮੈਂ ਸਾਰੇ ਡਾਇਵਰਜ ਵੀ ਨਹੀਂ ਕਰ ਸਕਦਾ ਉਹ ਸਾਰੇ ਬਿਲਕੁਲ ਤਿਆਰ ਨੇ ਜੀ ਤੇ ਕਿਸੇ ਨੂੰ ਕੋਈ ਘਬਰਾਉਣ ਦੀ ਜ਼ਰੂਰਤ ਨਹੀਂ ਹੈਗੀ ਬਿਲਕੁਲ ਨਿਸ਼ਚਿੰਤ ਰਹੋ ਬਿਲਕੁਲ ਸੇਫ ਫੀਲ ਕਰੋ ਇਹ ਸਾਡੀ ਤੁਹਾਨੂੰ ਅਪੀਲ ਹੈ ਪੰਜਾਬ ਪੁਲਿਸ ਦੇ ਨਾਲ ਕੋਈ ਐਕਸਟਰਾ ਫੋਰਸ ਵੀ ਲਗਾਈ ਜਾਏਗੀ ਅਸੀਂ ਜੀ ਸਾਰੀ ਫੋਰਸਸ ਜਿਹੜੀ ਇੱਥੇ ਡਿਪਲੋਏਡ ਨੇ ਸਾਰਿਆਂ ਦਾ ਰਿਵਿਊ ਕੀਤਾ ਹੈ ਜੀ ਜਿਹੜੀ ਜਿੰਨਾ ਵੀ ਹੈ ਇਨਫਰਾਸਟ੍ਰਕਚਰ ਹੈ ਭਾਵੇਂ ਨੰਗਲ ਡੈਮ ਹੈਗਾ ਜਾਂ ਉਸ ਤੋਂ ਅੱਗੇ ਨੰਗਲ ਹਾਈਡਲ ਚੈਨਲ ਹੈ ਜਾਂ ਅੱਗੇ ਜਿਹੜੀਆਂ ਸਾਡੀ ਖਡਾਂ ਹੈਗੀਆਂ ਜਾਂ ਪਾਵਰ ਸਟੇਸ਼ਨਸ ਵੀ ਹੈ ਹਰੇਕ ਤੇ ਵੱਖਰੇ ਵੱਖਰੀ ਜਿਹੜੀ ਸਾਡੀ ਗਾਰਡਾ ਹੈਗੀ ਇਹ ਟੁਕੜੀਆਂ ਹੈ ਕਿਤੇ ਹੋਮ ਗਾਰਡ ਹੈ ਕਿਤੇ ਆਪਣੀ ਕੋਈ ਪੰਜਾਬ ਪੁਲਿਸ ਦੀ ਸੁਰੱਖਿਆ ਹੈਗੀ ਉਹ ਸਾਰੇ ਡਿਪਲੋਏਡ ਨੇ ਜੀ ਮੁਲਾਜ਼ਮ ਉੱਥੇ ਬਿਲਕੁਲ ਮੁਸਤੈਦ ਨੇ ਸਾਰਿਆਂ ਨੂੰ ਅਸੀਂ ਦੁਆਰ ਤੋਂ ਇੱਕ ਵਾਰ ਅਲਰਟ ਕੀਤਾ ਹੈਗਾ ਤੇ ਹਰ ਤਰ੍ਹਾਂ ਦਾ ਸੁਰੱਖਿਆ ਦਾ ਜਿਹੜਾ ਪ੍ਰਮੰਡ ਹੈ ਉਹ ਮੁਕੰਮਲ ਜਿਹੜੇ ਇੱਕ ਨੂੰ ਲੈ ਕੇ ਕੋਈ ਸਖਤੀ ਵਧਾਈ ਗਈ ਹੈ ਜੀ ਜਾਂ ਨੋਰਮਲ ਡੇਜ਼ ਦੀ ਵਾਂਗੂ ਉੱਥੇ ਚੱਲ ਰਹੀ ਹੈ ਜੀ ਇਸ ਬੰਦੇ ਅਸੀਂ ਤੁਸੀਂ ਦੇਖ ਸਕਦੇ ਹੋ ਐਸਐਸਪੀ ਸਾਹਿਬ ਖੁਦ ਇੱਥੇ ਹਾਜ਼ਰ ਨੇ ਜੀ ਤੇ ਨਾਲ ਹੀ ਜਿਹੜੀ ਆਪਣੀ ਸਿਕਿਉਰਿਟੀ ਵਿੰਗ ਦੇ ਇੰਚਾਰਜ ਹੈਗੇ ਨੇ ਭਾ ਬੀਵੀਐਮਬੀ ਦੇ ਉਹ ਵੀ ਇੱਥੇ ਨੇ ਚੰਡੀਗੜ੍ਹ ਤੋਂ ਜਿਹੜੇ ਡਿਪਟੀ ਡਾਇਰੈਕਟਰ ਸਿਕਿਉਰਿਟੀ ਨੇ ਉਹ ਵੀ ਅੱਜ ਇੱਥੇ ਸਾਰਿਆਂ ਨਾਲ ਮੀਟਿੰਗ ਕੀਤੀ ਗਈ ਹੈ ਜੀ ਸਾਡੀ ਜੋ ਵੀ ਸਾਡੀ ਪੁਖਤਾ ਰਿਕੁਆਇਰਮੈਂਟ ਹੈਗੀ ਹੈ ਵੱਖਰੀ ਵੱਖਰੀ ਪੋਸਟਾਂ ਤੇ ਉਹ ਸਾਰੀਆਂ ਅਸੀਂ ਦੇਖ ਲਿਆ ਨੇ ਸਾਰੀਆਂ ਮੁਕੰਮਲ ਨੇ ਸਾਰੇ ਅਸੀਂ ਐਜ਼ ਪ੍ਰਿਪੇਅਰਡ ਜਿਹਨੂੰ ਆਪਾਂ ਤਿਆਰੀ ਦੇ ਵਜੋਂ ਹੀ ਅਸੀਂ ਸਾਰਿਆਂ ਨੂੰ ਹਾਈ ਅਲਰਟ ਤੇ ਕੀਤਾ ਹੋਇਆ ਤੇ ਇਹਨੂੰ ਇੱਕ ਡ੍ਰਿਲ ਸਮਝੋ ਜੀ ਕੋਈ ਘਬਰਾਉਣ ਦੀ ਕਿਸੇ ਨੂੰ ਕੋਈ ਸਥਿਤੀ ਨਹੀਂ 是的。谢谢